ਕੀ ਵਾਰਤਾ ਤੋਂ ਇਹ ਇਹ ਤਾਂ ਜੀ ਮਿਤੀ 8 ਤੈਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲਗੋ ਅਮਨ ਫੀਸ ਦੇ ਲਗੋ ਜਿਹੜੀ ਆ ਰਾਤ ਨੂੰ 10 ਪੌਣੇ 11 ਦੇ ਲਗ ਚੱਕੇ ਇਹ ਇੱਕ ਫੋਰਚਨਰ ਗੱਡੀ ਜਿਹੜੀ ਹੈਗੀ ਆ ਪੀਬੀ 11 ਬੀ ਬੀ ਡੀ ਈ ਬੀ ਈ 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋ ਹੋ ਗਈ ਸੀਗੀ ਕਿੰਨਾਂ ਕੋਈ ਹੋਈ ਸੀ ਇਹ ਇਹ ਜਿਹੜਾ ਸੀਗਾ ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ ਸਾਨੂੰ ਮੇਜਰ ਸਿੰਘ ਵੀਪੀਓ ਕੋਟਲੀ ਗੁਜਰਾ ਪਿੰਡੀਆਂ ਸ਼ਾਹਕੋਟ ਥਾਣੇ ਚੰਦਰ ਦੇ ਵਿੱਚ ਜੀ ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਹੋਈ ਖੋ ਕੇ ਲੈ ਗਈ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕਤਮਾ ਦਰਜ ਕੀਤਾ ਗਿਆ ਮੁਕਤਮਾ ਥਾਣੇ ਚ ਕੀਤਾ ਇਹ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕਤਮਾ ਦਰਜ ਕੀਤਾ ਗਿਆ ਮੁਕਦਮੇ ਤੋਂ ਬਾਅਦ ਜਿਹੜੀ ਤਫ਼ਤੀਸ਼ ਜਦੋਂ ਅਮਲ ਚੱਕੇ ਲਿਆਂਦੀ ਉਹ ਤਫ਼ਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸ ਐਚਓ ਜੰਗਿਆਲਾ ਨਾਲ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਈਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਨੇ ਗੱਡੀ ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਇਹ ਜਿਹੜੇ ਸਮੇਤ ਗੱਡੀ ਫੜੇ ਗਿਆ ਉਹ ਚਮ ਹੈਗਾ ਹਰਮਨਦੀਪ ਸਿੰਘ son of ਅੰਗਰੇਜ਼ ਸਿੰਘ ਵਾਸੀ ਗੁਰੂ ਰਾਮਦਾਸ ਐਵੈਨਿਊ ਐ ਨਿਊ ਫਤਿਹ ਚੱਕ ਤਰਨਤਾਰਨ ਦਾ ਰਹਿਣ ਵਾਲਾ ਜੀ ਕਾਬੂ ਕਿੱਥੋਂ ਕੀਤੀ ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ ਪੁੱਤਰ ਸੰਤੋਖ ਸਿੰਘ ਵਾਸੀ ਅਗਵਾਲ ਐਵੇਨਿਊ ਤਰਨਤਾਰ ਦਾ ਜੀ ਕਿਥੋਂ ਗ੍ਰਿਫਤਾਰ ਬੰਡਾਲੇ ਨਾਕੇ ਤੋਂ ਇਹ ਗ੍ਰਿਫਤਾਰ ਕੀਤੇ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬੱਤੀਪੁਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਪੋਚ ਪਾ ਕੇ ਰੱਖਿਆ ਹੋਇਆ ਵਾਰਦਤ ਕਰਨ ਤੋਂ ਬਾਅਦ ਇਹ ਉਦਸ ਚਲੇਗੇ ਸੀ ਉੱਥੇ ਨਿਕਾਸ਼ ਪਾ ਕੇ ਰੱਖਿਆ ਸੀਗਾ ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲਾਤੇ ਵਿੱਚ ਵੱਜਿਆ ਹੈਗਾ ਤੇ ਇਹ ਜ਼ਖਮੀ ਹੈ ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਉੱਥੋਂ ਡਿੱਗ ਪਿਆ ਹੈਗਾ ਉਹਦੇ ਗੁੱਡੇ ਤੇ ਸੱਟ ਹੈਗੀ ਆ ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਤਰਮਤਾਨ ਦੇ ਰਹਿਣ ਵਾਲੇ ਆ ਦੋਨੋਂ ਜਣੇ ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਆ ਵੀ ਇਹਨਾਂ ਦਾ ਪਿਛੋਕੜ ਕੀ ਆ ਕ੍ਰਿਮੀਨਲ ਹੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਆ ਜੀ ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਉਸੇ ਨੂੰ ਬਰਾਮਦ ਕਰਨ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਲ ਹੀ ਫਾਇਰ ਕੀਤਾ ਜਿਹੜੀ ਇਹਦੀ ਲਾਤ ਤੇ ਵੱਜਿਆ ਹੈਗਾ ਬਾਕੀ ਇਹ ਇਲਾਜ ਦੇ ਜਿਹੜੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੋਸਰਮਾਨ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤਾਂ ਕਿੱਥੇ ਲੁਕਾਛ ਪਾ ਕੇ ਰੱਖਿਆ ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਹੈ ਦੀ ਸਭ ਗੱਡੀ ਜਿਸ ਦਿਨ ਕੋਈ ਉਧਰ ਕੋਈ ਗੱਡੀ ਕੱਲੀ ਖੋਈ ਗਈ ਪੈਸਾ ਵੀ ਕੋਈ ਖੋਇਆ ਗਿਆ ਨਾ ਪਰ ਕੋਈ ਹੋਰ ਜਿਸ ਨਾਲ ਜਿਸ ਨਾਲ ਗੱਡੀ ਕੋਈ ਉਹਨਾਂ ਨੇ ਨਹੀਂ ਇਹ ਗੱਡੀ ਖੋ ਕੇ ਤੇ ਆਪਣਾ ਇੱਕ ਮੋਟਰਸਾਈਕਲ ਜੀ ਤੇ ਆਏ ਸੀ ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋ ਕੇ ਇਹ ਲੈ ਗਏ ਸੀ ਕੀ ਕਾਰਵਾਈ ਕਰ ਰਹੇ ਤੁਸੀਂ ਹੁਣ ਜਿਹਨਾਂ ਦੇ ਖਿਲਾਫ ਨਹੀਂ ਇਹਨਾਂ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਹੈ ਉਹਦੇ ਚ ਇਹਨਾਂ ਦੀ ਗ੍ਰਿਫਤਾਰੀ ਪਈ ਆ ਉਸ ਤੋਂ ਬਾਅਦ ਜਿਹੜਾ ਆ ਜਿਹੜਾ ਹੈਗਾ ਜਿਹੜੀ ਪੁਲਿਸ ਪਾਰਟੀ ਨੇ ਫਾਇਰਿੰਗ ਕੀਤੀ ਆ ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮੁੱਝ ਲਿਆ ਰਹੇ ਤਾਂ ਮੇਤੇ ਵਿਸ਼ੇ ਤਲਵੀ ਦੇ ਕਤਲ ਹੋਇਆ ਜੀ ਉਹਦੇ ਬਾਰੇ ਵੀ ਤਾਂ ਹੀ ਉਸ ਤੋਂ ਪਹਿਲਾਂ ਇੱਕ ਸਟੇਡੀਅਮ ਵਿੱਚ ਕਤਲ ਹੋਇਆ ਤਾਂ ਹੀ ਜਿਹੜੇ ਉਹਦੀ ਵਾਰਦਾਤਾਂ ਬੜੀਆਂ ਹੋ ਰਹੀਆਂ ਅੰਗਰੇਜ਼ਾਂ ਇਲਾਕੇ ਚ ਦੇਖੋ ਇਦਾਂ ਜੀ ਇਹ ਕ੍ਰਾਈਮਨਲ ਜਿਹੜੇ ਵਾਰਦਾਤਾਂ ਹੁੰਦੀਆਂ ਨੇ ਉਹਦੇ ਵਿੱਚ ਪੁਲਿਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈਆਂ ਤਾਂ ਉਹਨੂੰ ਟ੍ਰੇਸ ਕਰੀਏ ਇਦਾਂ ਅਸੀਂ ਤੁਹਾਨੂੰ ਹੁਣ ਆਹ ਵਾਰਦਾਤ ਦੱਸ ਰਹੇ ਹਾਂ ਜਿਹੜੀ ਜਿੱਤ ਅਸੀਂ ਬੰਦੇ ਫੜੇ ਹੈਗੇ ਆ ਇਹਦੇ ਚ ਵੀ ਜੇ ਵਾਰਦਾਤ ਹੁੰਦੀ ਹੈਗੀ ਆ ਤਾਂ ਪੁਲਿਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਟ੍ਰੇਸ ਕੀਤਾ ਜਾਵੇ ਉਹ ਵੀ ਜਿਹੜੇ ਦੋ ਮੰਡਰ ਹੈਗੇ ਆ ਉਹ ਅਸੀਂ ਜਲਦੀ ਦੇਸ਼ ਕਰਨਾ ਸਾਰੇ ਬਦਲੀ ਤੋਂ ਤੇਸ਼ਕੀ ਸਾਹਮਣੇ ਆਇਆ ਸਾਰਾ ਕੁਝ